ਬਾਅਦ ਵਿੱਚ ਇੱਥੇ ਪੱਤੀ ਕੱਚੀ ਹੁੰਦੀ, ਕੰਮ ਕਰਨ ਲਈ ਆਹ ਕੱਲ੍ਹ ਟਰਾਈ ਕੀਤੀ ਇਹਨਾਂ ਨੇ ਇੱਥੋਂ ਗੇਟ ਵਿੰਗਾ ਕਰਕੇ, ਯਾਨੀ ਕਿ ਸਮਾਨ ਕੱਢਣ ਦੀ, ਪਰ ਗੇਟ ਮਜ਼ਬੂਤ ਸੀਗਾ, ਖੁੱਲ੍ਹਿਆ ਨਹੀਂ। ਤੇ ਅੱਜ ਰਾਤੀ ਇਹ ਆਏ ਆ ਪੌੜੀ ਲੈ ਕੇ। ਇਹ ਦੇਖੋ ਜੀ, ਪੌੜੀ ਪਈ ਆ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਕਿ ਨਕੋਦਰ ਦੇ ਜਿਹੜਾ ਚੋਰਾਂ ਦੇ ਹਵਾਲੇ ਹੋ ਗਿਆ। ਇਹ ਕਿਉਂ ਕਹਿ ਰਹੇ ਹਾਂ ਕਿ ਚੋਰਾਂ ਨੇ ਹਰ ਦਿਨ ਕੋਈ ਨਾ ਕੋਈ ਜਿਹੜੀ ਵਾਰਦਾਤ ਕਰਕੇ ਦੁਕਾਨਦਾਰਾਂ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਆ ਰਹੀ ਆ। ਇਹਦੇ ਨਾਲ ਹੀ ਅੱਜ ਮਲਸੀਆਂ ਰੋਡ ਤੇ ਇੱਕ ਪੇਂਟ ਦੀ ਦੁਕਾਨ ਆ, ਮਹਿਰਾ ਪੇਂਟ ਸਟੋਰ, ਜਿੱਥੇ ਕਿ ਗੱਡੀਆਂ ਨੂੰ ਰੰਗ ਕੀਤਾ ਜਾਂਦਾ ਹੈ ਜਾਂ ਪੇਂਟ ਜਿਹੜਿਆਂ ਕੀਤਾ ਜਾਂਦਾ ਆ। ਉਹਦੇ ਨਾਲ ਮੇਰੇ ਨਾਲ ਨੇ ਸਾਥੀ ਨੇ ਜਿਨ੍ਹਾਂ ਦੇ ਦੁਕਾਨ ਤੇ ਚੋਰੀ ਹੋਈ ਆ। ਭਾਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਜੀ ਸਰਬਜੀਤ ਹੈ ਜੀ। ਮੈਂ ਪਿੰਡ ਪੰਡੋਰੀ ਤੋਂ ਬਿਲੋਂਗ ਕਰਦਾ ਜੀ। ਅੱਛਾ ਜੀ। ਮੈਂ ਇੱਥੇ ਜੀ ਮਲਸੀਆਂ ਰੋਡ ਤੇ ਸੁਖਜੀਤ ਹਸਪੀਟਲ ਨੇੜੇ ਮੇਰੀ ਸ਼ਾਪ ਆ, ਪੇਂਟ ਸ਼ਾਪ ਜੀ। ਗੱਡੀਆਂ ਦਾ ਪੇਂਟ ਅਸੀਂ ਵੇਚੀਦਾ। ਤੇ ਕੱਲ੍ਹ ਰਾਤੀ ਜੀ ਇੱਥੇ ਚੋਰੀ ਹੋਈ ਆ ਤੇ ਉੱਪਰ ਦੀ ਇਹਨਾਂ ਨੇ ਜੀ ਗਲੀ ਵਿੱਚ ਦੀ ਬਾਹਰ ਇਹਨਾਂ ਨੇ ਨਾ ਪੌੜੀ ਲਾਈ ਆ, ਪੌੜੀ ਲਾ ਕੇ ਸ਼ੀਸ਼ੇ ਭੰਨੇ ਆ, ਸ਼ੀਸ਼ੇ ਭੰਨ ਕੇ ਦਰਵਾਜ਼ੇ ਇੱਕ ਦੋ ਲਾਏ, ਉਹ ਤੋੜੇ ਇਹਨਾਂ ਨੇ ਜੀ। ਤੇ ਦੋ ਤਿੰਨ ਲੋਕ ਹੁੰਦੇ ਆ ਥੱਲੇ ਤੱਕ ਆਉਣ ਲਈ, ਇਹਨਾਂ ਸਾਰੇ ਸ਼ੀਸ਼ੇ ਤੋੜੇ ਜੀ। ਸ਼ੀਸ਼ੇ ਤੋੜ ਕੇ ਇਹਨਾਂ ਨੇ ਗੱਲੇ ਵਿੱਚੋਂ 7-8 ਹਜ਼ਾਰ ਰੁਪਈਆ ਕੱਢਿਆ ਇਹਨਾਂ ਨੇ ਜੀ। ਤੇ ਮੇਰੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਬਹੁਤ ਮਹਿੰਗੀਆਂ ਸੀਗੀਆਂ, ਉਹ ਚੱਕੀਆਂ ਜੀ ਇਹਨਾਂ ਨੇ। ਮੇਰਾ 70-80 ਹਜ਼ਾਰ ਦਾ ਨੁਕਸਾਨ ਹੋਇਆ ਜੀ। ਤੇ ਇਹ ਰਾਤੀ ਆਏ ਆ ਤੇ ਕੱਲ੍ਹ ਵੀ ਆਏ ਸੀ। ਕੱਲ੍ਹ ਪੁਲਿਸ ਵਾਲਿਆਂ ਨੂੰ ਇਹ ਦਰਖਾਸਤ ਦਿੱਤੀ, ਇਹਨਾਂ ਵਿੱਚੋਂ ਵੀ ਕੋਈ ਨਹੀਂ ਆਇਆ ਜੀ ਇੱਥੇ। ਤੇ ਕਹਿੰਦੇ ਸੀਗੇ ਜੀ ਆਵਾਂਗੇ, ਮੇਰੇ ਕੋਲ ਉਹਨਾਂ ਦੀ ਫੋਟੋ ਕਾਪੀ ਪਈ ਆ ਜੋ ਅਸੀਂ ਲਿਖਾਈ ਸੀਗੀ ਰਿਪੋਰਟ। ਤੇ ਕੱਲ੍ਹ ਵੀ ਇਹ ਚੋਰੀ ਕਰਨ ਆਏ, ਕੱਲ੍ਹ ਇਹ ਨਾਕਾਮਯਾਬ ਰਹੇ ਆ ਤੇ ਇਹਨਾਂ ਨੇ ਮੀਟਰ ਦੀਆਂ ਤਾਰਾਂ ਵੱਢੀਆਂ ਤੇ ਹਨੇਰਾ ਕਰ ਦਿੱਤਾ ਸਾਰੀ ਦੁਕਾਨ ਦਾ ਇਹਨਾਂ ਨੇ। ਤੇ ਕੋਸ਼ਿਸ਼ ਕਰਦੇ ਕੱਲ੍ਹ ਨਹੀਂ ਹੋਏ। ਤੇ ਅੱਜ ਇਹ ਪੌੜੀ ਲਾਈ ਹੈ ਇਹਨਾਂ ਨੇ ਰਾਤੀ ਇਹਨਾਂ ਨੇ, ਤੇ ਰਾਤੀ ਇਹ ਚੋਰੀ ਨੂੰ ਅੰਜਾਮ ਦੇ ਗਏ ਆ ਜੀ ਇਹ।
ਕਿੰਨਾ ਕੈਸ਼ ਕਿੰਨਾ ਕੁ ਸੀਗਾ?
ਕੈਸ਼ ਜੀ 7-8 ਹਜ਼ਾਰ ਰੁਪਈਆ ਸੀਗਾ ਜੀ। ਬਾਕੀ ਜਿਹੜੀਆਂ ਮਸ਼ੀਨਾਂ ਸੀਗੀਆਂ, ਉਹ ਮਹਿੰਗੀਆਂ ਸੀਗੀਆਂ, ਉਹ ਚੱਕ ਕੇ ਲੈ ਗਏ ਆ ਇੱਥੋਂ ਸਾਰੀਆਂ ਜਿੰਨੀਆਂ ਸੀਗੀਆਂ। ਉਹ ਗੱਲੇ ਖਾਲੀ ਹੋਏ ਪਏ, ਰੈਕ ਰੂਕ ਜਿੰਨੇ ਸੀਗੇ ਆ, ਜਿੰਨਾ ਸਮਾਨ ਇਹਨਾਂ ਕੋਲ ਚੱਕ ਹੋਇਆ, ਇਹਨਾਂ ਨੇ ਚੱਕ ਲਿਆ ਜੀ। ਤੇ ਉੱਪਰ
ਜਿਵੇਂ ਕਿ ਤੁਸੀਂ ਦੱਸਦੇ ਕਿ ਪਰਸੋਂ ਤੁਸੀਂ ਇਹ ਕੋਸ਼ਿਸ਼ ਕੀਤੀ ਗਈ ਚੋਰੀ ਦੀ, ਹੈ ਨਾ? ਉਸ ਤੋਂ ਬਾਅਦ ਤੁਸੀਂ ਥਾਣੇ ਜਾ ਕੇ ਰਿਪੋਰਟ ਵੀ ਲਿਖਾ ਕੇ ਆਏ ਆ?
ਹਾਂਜੀ, ਹਾਂਜੀ। ਅੱਛਾ। ਉਸ ਤੋਂ ਬਾਅਦ ਪੁਲਿਸ ਵਾਲੇ ਨੇ, ਜਿਹੜੀ ਮੈਮ ਸੀਗੀ ਜਿਹਨਾਂ ਨੇ ਰਿਪੋਰਟ ਲਿਖੀ ਸੀ, ਉਹ ਕਹਿੰਦੇ ਜੀ ਮੌਕੇ ਤੇ ਆ ਕੇ ਉਹਨਾਂ ਨੇ ਮੋਬਾਈਲ ਨੰਬਰ ਮੇਰੇ ਲੈ ਲਏ ਤੇ ਇੱਕ ਸਾਹਮਣੇ ਮੇਰਾ ਗੁਆਂਢੀ, ਉਹਨਾਂ ਨੇ ਵੀ ਲਿਖਾਈ ਸੀਗੀ ਰਿਪੋਰਟ। ਤੇ ਇਹਨਾਂ ਨੇ ਰਿਪੋਰਟ ਲੈ ਕੇ ਨਾ ਇਹਨਾਂ ਨੇ ਕਿਹਾ ਜੀ ਚਲੋ ਜੀ ਤੁਸੀਂ ਜਾਓ, ਤੁਹਾਨੂੰ ਪੁਲਿਸ ਵਾਲੇ ਆਉਣਗੇ, ਤੁਹਾਨੂੰ ਫੋਨ ਕਰਕੇ ਪੁੱਛਣਗੇ ਕਿੱਥੇ ਆਉਣਾ।
ਮੌਕੇ ਤੇ ਦੇਖਣਗੇ।
ਹਾਂਜੀ, ਹਾਂਜੀ, ਕੋਈ ਨਹੀਂ ਆਇਆ ਜੀ ਉਹਨਾਂ ਦੇ ਵਿੱਚੋਂ। ਤੇ ਅੱਜ ਉਹਨਾਂ ਨੇ ਜੀ ਆਪਣਾ ਕੰਮ ਕਰ ਦਿੱਤਾ ਜੀ।
ਤੇ ਪੌੜੀ ਜਿਹੜੀ ਆ ਉਹ ਕਿਹਨਾਂ ਦੀ ਆ ਉਹ?
ਪੌੜੀ ਪਤਾ ਨਹੀਂ ਜੀ ਕਿੱਥੋਂ ਲੈ ਕੇ ਆਏ ਆ, ਪੌੜੀ ਇਹ ਆਪਣੇ ਕੋਲੋਂ ਹੀ ਲੈ ਕੇ ਆਏ ਆ ਤੇ ਪੌੜੀ ਇੱਥੇ ਹੀ ਛੱਡ ਗਏ। ਬਾਕੀ ਸਮਾਨ ਹੁਣ ਇਹਨਾਂ ਦੇ ਕੋਲ ਸੀਗਾ, ਪੌੜੀ ਤਾਂ ਵੀ ਚੱਕ ਹੋਣੀ ਨਹੀਂ ਸੀਗੀ ਇਹਨਾਂ ਕੋਲ, ਕਿਉਂਕਿ ਜਿਹੜਾ ਮੋਟਾ ਮੋਟਾ ਸਮਾਨ ਇਹ ਸਾਰੇ ਲੈ ਗਏ। ਹਾਲੇ ਮੇਰੇ ਅਕਾਊਂਟ 'ਚ ਨਹੀਂ ਹੈਗਾ ਕਿਹੜਾ ਸਮਾਨ ਚੱਕਿਆ, ਉਹ ਮੈਨੂੰ ਬਾਅਦ 'ਚ ਹੀ ਪਤਾ ਲੱਗਣਾ ਜੀ।
ਹਲੇ ਮੋਟਾ ਮੋਟਾ ਐਸਟੀਮੇਟ ਲਾਇਆ।
ਹਾਂਜੀ, ਹਾਂਜੀ, ਕੀ ਕੀ ਚੱਕ ਹੋਇਆ, ਕੀ ਕੀ ਨਹੀਂ। ਤੇ ਕੀਮਤੀ ਸਮਾਨ ਚੱਕਿਆ ਜੀ। ਮੈਂ ਪੁਲਿਸ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਦੇ ਨੱਥ ਪਾਈ ਜਾਵੇ ਤੇ ਇੱਕ ਦੋ ਦੇ ਹੱਥ ਪੈਰ ਗੁੱਟ ਲਾਹ ਦਿੱਤੇ ਜਾਣ, ਜਿਹੜੇ ਬਾਕੀਆਂ ਨੂੰ ਵੀ ਪਤਾ ਲੱਗੇ ਵੀ ਚੋਰੀ ਕਿੱਦਾਂ ਕਰੀਦੀ ਆ। ਤੇ ਇਹਨਾਂ ਦੇ ਹੱਥ ਪੈਰ ਵੱਢੇ ਜਾਣਗੇ, ਫੇਰ ਹੀ ਸੂਤ ਹੋਣਾ ਜੀ। ਇੱਥੇ ਰੋਜ਼ ਚੋਰੀ ਹੁੰਦੀ ਆ, ਸਾਹਮਣੇ ਗੈਰਜ ਆ ਜੀ, ਉੱਥੇ ਵੀ ਚੋਰੀਆਂ ਹੁੰਦੀਆਂ ਆ। ਡੇਲੀ ਦਾ ਕੰਮ ਆ ਜੀ, ਚੋਰੀ ਕਿਤੇ ਨਾ ਕਿਤੇ ਹੋਈ ਰਹਿੰਦੀ ਆ।
ਪੁਲਿਸ ਦੀ ਗਸ਼ਤ ਹੈ ਨਹੀਂ ਰਾਤ ਨੂੰ?
ਪੁਲਿਸ ਦੀ ਗਸ਼ਤ ਇੱਥੇ ਹੈ ਨਹੀਂ ਜੀ, ਰਾਤ ਨੂੰ ਕੋਈ ਨਹੀਂ ਹੈਗਾ ਜੀ। ਬਹੁਤ ਰਿਪੋਰਟਾਂ ਲਿਖਾਈਆਂ ਪਰ ਇੱਥੇ ਕੋਈ ਨਹੀਂ ਆਉਂਦਾ ਹੈਗਾ। ਇੱਥੇ ਸਾਰਾ ਮੇਨ ਕਬਾੜ ਜੋ ਵੀ ਗੱਡੀ ਸ਼ਰੇਆਮ ਅੰਦਰ ਲਾਉਂਦੇ ਆ। ਸਾਹਮਣੇ ਇੱਥੇ ਸਾਡੀ ਗੈਰੇਜ ਆ, ਉੱਥੇ ਜੀ ਛੋਟਾ ਹਾਥੀ ਲਾਇਆ ਅੱਗੇ ਪਿਛਲੀ ਵਾਰੀ ਇਹਨਾਂ ਨੇ ਭਾਰੇ ਭਾਰੇ ਇੰਜਣ ਚੱਕੇ, ਮੈਕ ਅਲੋਏ ਵੀਲ ਸਾਰੇ ਜਿੰਨਾ ਵੀ ਮੋਟਾ ਸਮਾਨ ਸਾਰਾ ਚੱਕ ਕੇ ਲੈ ਗਏ।
ਕਬਾੜ ਦਾ।
ਹਾਂਜੀ, ਹਾਂਜੀ, ਉਦੋਂ ਵੀ ਕੋਈ ਕਿਸੇ ਨੇ ਕੁਝ ਨਹੀਂ ਕੀਤਾ, ਬੈਟਰੀਆਂ ਵੀ ਚੱਕੀਆਂ ਉਦੋਂ ਗੱਡੀਆਂ ਦੀਆਂ। ਅੱਧੀ ਰਾਤ ਨੂੰ ਆਉਂਦੇ ਆ ਜੀ ਇਹ, ਸ਼ਰੇਆਮ ਆਉਂਦੇ ਆ, ਕੁੰਡੇ ਜਿੰਦੇ ਸਭ ਵੱਢ ਵੁੱਢ ਕੇ ਚੱਲ ਜਾਂਦੇ ਆ।
ਇੱਥੇ ਕੋਈ ਦੂਜਾ ਨਹੀਂ, ਚੌਕੀਦਾਰ ਨਹੀਂ ਹੈਗਾ ਕੋਈ?
ਚੌਕੀਦਾਰ ਇੱਥੇ ਹੈ ਨਹੀਂ ਜੀ ਕੋਈ ਹੈਗਾ, ਤੇ ਨਾ ਕੋਈ ਇੱਥੇ ਕੋਈ ਆਉਂਦਾ। ਹੁਣ ਅੱਧੀ ਰਾਤ ਨੂੰ, ਹੁਣ ਅਸੀਂ ਤਾਂ ਕੰਮਾਂ ਕਾਰ ਵਾਲੇ ਬੰਦੇ ਜੀ, ਹੁਣ ਅੱਧੀ ਰਾਤ ਨੂੰ ਇਹ ਕਿੱਥੇ ਘੁੰਮਦੇ ਫਿਰਾਂਗੇ ਇੱਥੇ?
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਹੈਗੀ ਇੱਥੇ?
ਸੀਸੀਟੀਵੀ ਹੈਗੇ ਆਪਣੇ? ਸੀਸੀਟੀਵੀ ਜੀ ਵੱਢ ਦਿੱਤੇ ਜੀ ਤਾਰਾਂ, ਉਹ ਸਾਹਮਣੇ ਲੱਗਿਆ ਸੀ, ਤਾਰਾਂ ਹੀ ਵੱਢ ਦਿੱਤੀਆਂ ਜੀ ਉਹਨਾਂ ਨੇ ਸਾਰੀਆਂ ਇਹਨਾਂ ਨੇ। ਤੇ ਤਾਰ ਕੈਮਰੇ ਕੂਮਰੇ ਵੱਢ ਕੇ ਫਿਰ ਸਮਾਨ ਚੱਕਦੇ ਆ ਜੀ। ਰਾਤੀ ਧੁੰਦ ਵੀ ਬਹੁਤ ਸੀਗੀ, ਇੱਧਰ ਕੋਈ ਨਹੀਂ ਆਉਂਦਾ ਹੈਗਾ। ਹੁਣ ਅਸੀਂ ਹੁਣ ਇੱਥੇ ਆਪਣਾ ਕਰੀਏ ਕਿ ਅਸੀਂ ਘਰੇ ਰਹੀਏ, ਕਿੱਥੇ ਰਹੀਏ ਜੀ ਅਸੀਂ? ਇਹ ਤਾਂ ਜੀਣ ਦਿੰਦੇ ਨਹੀਂ ਹੈਗੇ ਕਿਸੇ ਪਾਸੇ ਵੀ ਇਹ।
ਇਹ ਆ ਜੀ ਦੁਕਾਨਦਾਰ ਉਹ ਜਿਨ੍ਹਾਂ ਦੇ ਚੋਰੀ ਹੋਈ ਆ, ਕਿਉਂਕਿ ਹਾਲਾਤ ਦੇਖ ਲਓ, ਕਿਉਂਕਿ ਗਰੀਬ ਮਜ਼ਦੂਰ ਹੀ ਹੁੰਦੇ ਇੱਕ ਤਰ੍ਹਾਂ ਦੀ, ਘਰ ਦੀ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਕਰਨਾ, ਔਰ ਪਰ ਚੋਰ ਉੱਤੇ ਜਿਹੜੀ ਆਪਣਾ ਹੱਥ ਸਾਫ਼ ਕਰ ਜਾਣ, ਕਿਤੇ ਨਾ ਕਿਤੇ ਨੁਕਸਾਨ ਤਾਂ ਦੁਕਾਨਦਾਰ ਨੂੰ ਹੁੰਦਾ ਹੈ ਕਿ ਦਿਲ ਨੂੰ ਪੀੜ ਹੁੰਦੀ ਹੈ ਕਿ ਉਹ ਕਿੱਦਾਂ ਆਪਣੀਆਂ ਦੁਕਾਨਦਾਰੀਆਂ ਚਲਾਉਂਦਾ ਤੇ ਕਿੱਦਾਂ ਘਰ ਨਿਆਣਿਆਂ ਦਾ ਢਿੱਡ ਭਰਦਾ, ਪਰ ਚੋਰਾਂ ਨੂੰ ਇੱਕ ਵੀ ਕਹਿੰਦੇ ਹੁੰਦੇ ਆ ਕਿ ਤਰਸ ਭੋਰਾ ਨਹੀਂ ਆਂਦਾ, ਕਿਉਂਕਿ ਉਹ ਚੋਰੀ ਕਰਨ ਲੱਗੇ, ਕਿਉਂਕਿ ਨੁਕਸਾਨ ਜ਼ਿਆਦਾ ਕੀਤਾ, ਕਿਉਂਕਿ ਪਿਛਲੇ ਪਾਸੇ ਦੀ ਪੌੜੀ ਲਾ ਕੇ, ਕਿਉਂਕਿ ਇੱਥੇ ਪੁਲਿਸ ਦੀ ਵੀ ਨਾਕਾਮੀ ਬਣਦੀ ਹੈ ਕਿ ਜਦੋਂ ਇਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਪਰਸੋਂ ਦਿੱਤੀ ਸੀ ਕਿ ਸਾਡੇ ਚੋਰੀ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਮੌਕਾ ਇਹ ਵਾਰਦਾਤ ਤੇ ਨਹੀਂ ਪੁਲਿਸ ਆਈ ਔਰ ਦੂਸਰੀ ਰਾਤ ਨੂੰ ਜਿਹੜੇ ਚੋਰੀ ਆਪਣਾ ਅੰਜਾਮ ਪੂਰਾ ਦੇ ਕੇ ਚਲੇ ਗਏ। ਇਹ ਇੱਥੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਪੁਲਿਸ ਤੇ ਵੀ ਖੜਾ ਹੁੰਦਾ ਕਿ ਪੁਲਿਸ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾਵੇ ਔਰ ਜਿਹੜੇ ਚੋਰ ਆ ਇਦਾਂ ਦੇ ਨਕੋਦਰ ਦੇ ਵਿੱਚ ਚੋਰੀਆਂ ਵਾਰਦਾਤਾਂ ਕਰਦੇ ਹਨ ਤੇ ਜਿਹੜੀਆਂ ਵਾਰਦਾਤਾਂ ਵੱਧਦੀਆਂ ਜਾਂਦੀਆਂ ਨੇ, ਇਹਨਾਂ ਨੂੰ ਠੱਲ ਪਾਉਣ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।